ਵਾਹਿਗੁਰੂ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਣ ਜਾਤ, ਅਰ ਪਾਤ ਨਾਹਿਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋਊ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਹੋਇ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨ ਆਇਆ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾ ਕਾ ਭਾਗੀ। ਰਹਾਉ। ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਛ ਕਉ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਚੌਰ ਛਤਰ ਤਖਤ ਦੇ ਮਾਲਕ ਸ਼ਬਦ ਅਵਤਾਰ, ਦਸਾਂ ਪਾਤਸ਼ਾਹੀਆਂ, ਭਗਤ ਸਾਹਿਬਾਨਾਂ ਦੀ ਆਤਮਿਕ ਜੋਤ, ਦੁਨੀਆ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ, ਗੁਰੂ ਕੇ ਕੀਰਤਨੀਆਂ ਪਾਸੋਂ ਹਰ ਜਸ ਕੀਰਤਨ ਸ਼ਰਵਣ ਕੀਤਾ। ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ। ਲੜੀਵਾਰ ਕਥਾ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦਮ ਸਦਕਾ ਤੇ ਗੁਰੂ ਦੇ ਪਿਆਰਿਆਂ ਦੇ ਉਦਮ ਦੇ ਸਦਕਾ ਆਰੰਭ ਹੋਈ, ਉਸ ਦੀ ਆਪਾਂ ਸਾਂਝ ਪਾ ਰਹੇ ਹਾਂ। ਆਓ ਕਥਾ ਸ਼ਰਵਣ ਕਰੀਏ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਗਉੜੀ ਮਹੱਲਾ ਪੰਜਵਾਂ। ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕਾ ਕਹੋ ਕਾ ਕੀ ਕਮੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਪਵਿੱਤਰ ਅੰਗ 186 ਦੇ ਉੱਪਰੋਂ ਆਪਣੇ 31 ਰਾਗਾਂ ਦੇ ਵਿੱਚੋਂ ਤੀਜੇ ਨੰਬਰ ਦੇ ਆਏ ਹੋਏ ਰਾਗ ਗਉੜੀ ਰਾਗਣੀ ਦੇ ਵਿੱਚੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਉਹਨਾਂ ਦੇ ਮੁਖਾਰਬਿੰਦ ਤੋਂ ਆਈ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਬਖਸ਼ਿਸ਼ਾਂ ਕਰਦੇ ਹਨ। ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਦੱਸ ਰਹੇ ਹਨ ਕਿ ਭਾਈ, ਜਿਸ ਦਾ ਮਿੱਤਰ ਪਰਮਾਤਮਾ ਹੈ, ਵਾਹਿਗੁਰੂ ਹੈ, ਉਸ ਇਨਸਾਨ ਨੂੰ, ਉਸ ਜੀਵ ਨੂੰ ਕਿਸੇ ਵੀ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ। ਤੇ ਜਿਹੜਾ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦਾ, ਮਿੱਤਰਤਾ ਕਰ ਲੈਂਦਾ ਹੈ, ਤੇ ਉਹਦੇ ਕਾਰਜ ਆਪਣੇ ਆਪ ਹੋ ਜਾਂਦੇ ਨੇ।
ਹੁਣ ਮਿੱਤਰਤਾ, ਦੋਸਤੀ ਕਰਨੀ, ਇਹ ਕਹਿਣਾ ਤਾਂ ਬਹੁਤ ਸੌਖਾ, ਪਰ ਮਿੱਤਰਤਾ ਤਾਂ ਸਾਥੋਂ ਆਮ ਮਨੁੱਖ ਦੇ ਨਾਲ ਨਹੀਂ ਨਿਭਾਈ ਜਾਂਦੀ, ਪਰਮਾਤਮਾ ਦੇ ਨਾਲ ਨਿਭਾਉਣੀ ਬਹੁਤ ਔਖੀ ਆ। ਸਤਿਗੁਰੂ ਜੀ ਨੇ ਸੋਰਠ ਰਾਗ ਦੇ ਵਿੱਚ ਇੱਕ ਮਿੱਤਰਤਾ ਦੀ ਉਦਾਹਰਨਾਂ ਦਿੱਤੀਆਂ ਨੇ। ਵੈਸੇ ਤਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਬਹੁਤ ਜ਼ਿਆਦਾ ਰੱਬ ਦੇ ਪਿਆਰਿਆਂ ਦੀਆਂ, ਰੱਬ ਦੇ ਨਾਲ ਮਿੱਤਰਤਾ ਦੀਆਂ ਉਦਾਹਰਨਾਂ ਦਿੰਦੇ ਨੇ। ਆਪਾਂ ਕੁਝ ਕੁ ਉਦਾਹਰਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਸੋਰਠ ਰਾਗ ਦੇ ਵਿੱਚ ਭਗਤ ਨਾਮਦੇਵ ਜੀ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਬੜੀ ਵੱਡੀ ਸਾਂਝ ਪਾਈ। ਇਤਿਹਾਸ ਦੇ ਵਿੱਚ ਆਉਂਦਾ ਕਿ ਉਹਨਾਂ ਨੂੰ 72 ਵਾਰ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੋਏ, ਸਾਹਮਣੇ ਆ ਕੇ ਖੜ ਜਾਂਦਾ ਸੀ। ਉਹ ਸਾਜਨ ਪਰਮਾਤਮਾ ਵਾਹਿਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਸਾਡੀ ਆਮ ਕਹਾਵਤ ਹੈ ਵੀ ਰੱਬ ਕਿਹੜਾ ਮੂੰਹ 'ਚ ਮੁਰਕੀਆਂ ਪਾਵੇਗਾ, ਰੱਬ ਕੀ ਐ ਕਰ ਦੇਗਾ। ਪਰ ਜਿਨ੍ਹਾਂ ਨੂੰ ਭਰੋਸਾ ਤੇ ਉਹਨਾਂ ਦਾ ਰੱਬ ਕਰਦਾ ਹੈ, ਉਹਨਾਂ ਦੇ ਮੂੰਹ ਦੇ ਵਿੱਚ ਵੀ ਬੁਰਕੀਆਂ ਪਾਉਂਦਾ ਤੇ ਉਹਨਾਂ ਦੇ ਸਾਰੇ ਕਾਰਜਾਂ ਨੂੰ ਸੰਪੂਰਨ ਵੀ ਕਰਦਾ। ਭਗਤ ਨਾਮਦੇਵ ਜੀ ਜਿਨ੍ਹਾਂ ਦੀ ਛੰਨ ਹੈ ਉਹ ਟੁੱਟੀ ਹੈ। ਨਰਸੀ ਨਾਮਦੇਵ ਉਹਨਾਂ ਦਾ ਨਗਰ ਹੈ। ਨਰਸੀ ਨਾਮਦੇਵ ਦੇ ਵਿੱਚ ਭਗਤ ਨਾਮਦੇਵ ਦੀ ਜਿਹੜੀ ਛੰਨ ਹੈ, ਮੌਕੇ ਦੀ ਝੁੰਬੀ ਹੈ, ਉਹ ਟੁੱਟੀ ਹੈ। ਬਾਰਿਸ਼ ਦੇ ਦਿਨ ਚੱਲਦੇ ਹਨ। ਲੋਕਾਂ ਨੇ ਬਹੁਤੇ ਕੱਪੜੇ, ਕਿਉਂਕਿ ਉਹ ਦਰਜੀ ਦਾ ਕੰਮ ਕਰਦੇ ਸਨ ਬਾਬਾ ਨਾਮਦੇਵ ਜੀ, ਛੀਂਬੇ ਦੇ ਘਰ ਵਿਖੇ ਉਹਨਾਂ ਦਾ ਜਨਮ ਹੋਇਆ। ਤੇ ਜਦੋਂ ਭਗਤ ਨਾਮਦੇਵ ਜੀ ਨੇ ਦੇਖਿਆ ਵੀ ਬਾਰਿਸ਼ ਵੀ ਆਉਣ ਵਾਲੀ ਹੈ, ਛੰਨ ਵੀ ਟੁੱਟੀ ਪਈ ਆ ਤੇ ਕੱਪੜੇ ਵੀ ਆਪਣੇ ਕੋਲ ਆਏ ਪਏ ਨੇ, ਬਾਰਿਸ਼ ਨੇ ਪੈਣਾ, ਇਹਨੇ ਚੋਣਾ ਤੇ ਧੂਏ ਦੇ ਨਾਲ ਲੱਗ ਲੱਗ ਕਰਕੇ ਕੱਪੜਿਆਂ ਨੇ ਖਰਾਬ ਹੋ ਜਾਣਾ, ਫਿਰ ਲੋਕਾਂ ਨੇ ਮੈਥੋਂ ਇਹ ਕੱਪੜੇ ਮੰਗਣੇ ਨੇ, ਤੂੰ ਸਾਡੇ ਕੱਪੜੇ ਖਰਾਬ ਕਰ ਦਿੱਤੇ। ਤੇ ਪ੍ਰਮਾਤਮਾ ਚਰਨਾਂ ਦੇ ਵਿੱਚ ਬੇਨਤੀ ਹੋ ਗਈ, ਇੰਨੀ ਬਸ ਉਹਨਾਂ ਨੇ ਸੋਚਿਆ ਤੇ ਪ੍ਰਮਾਤਮਾ ਨੇ ਸੁਣ ਲਈ।
ਤੇ ਭਗਤ ਨਾਮਦੇਵ ਜੀ ਦੀ ਕਹਿੰਦੇ ਸੁੱਤਿਆਂ ਪਿਆਂ ਪਿਆਂ ਦੇ ਵਿੱਚ ਰਾਤਰੇ ਰਾਤ ਹੀ ਜਿਹੜੀ ਝੁੰਬੀ ਦੇ ਵਿੱਚ ਦੀ ਰੱਬ ਦੀਂਹਦਾ ਸੀ, ਬਿਰਲਾਂ ਪਈਆਂ ਸੀ, ਮੋਰੇ ਹੋ ਗਏ ਸਨ, ਉਹ ਰਾਤਰੀ ਪਿਆਂ ਪਿਆਂ ਦੀ ਨਵੀਂ ਬਣ ਗਈ। ਹੁਣ ਜਦੋਂ ਨਵੀਂ ਬਣ ਗਈ ਤੇ ਉਥੋਂ ਦੇ ਜਿਹੜੇ ਗੁਆਂਢ ਦੇ ਲੋਕ ਸਨ, ਬੀਬੀਆਂ ਸਨ, ਉਹਨਾਂ ਨੇ ਦੇਖਿਆ ਵੀ ਰਾਤ ਸ਼ਾਮ ਨੂੰ ਤਾਂ ਆਪਾਂ ਝੁੰਬੀ ਦੇਖੀ, ਟੁੱਟੀ ਫੁੱਟੀ ਸੀ, ਇਹਦੇ ਵਿੱਚ ਦੀ ਮੋਹਰੇ ਝਾਕਦੇ ਸਨ, ਰੱਬ ਦੀਂਹਦਾ ਸੀ, ਆਕਾਸ਼ ਦੀਂਹਦਾ ਸੀ, ਤੇ ਹੁਣ ਸੁਬਾਹ ਇਹ ਸਾਫ਼ ਹੋ ਗਈ, ਠੀਕ ਹੋ ਗਈ, ਸੋਹਣੀ ਲੱਗਦੀ ਹੈ। ਭਾਵ ਸਾਰੇ ਪਿੰਡ ਤੋਂ ਛੰਨਾਂ ਦੇ ਵਿੱਚੋਂ, ਝੁੰਬੀਆਂ ਦੇ ਵਿੱਚੋਂ ਸੋਹਣੀ ਉਹ ਝੁੰਬੀ। ਹੁਣ ਉਹ ਜਿਹੜੀ ਗੁਆਂਢਣ ਸੀ, ਉਹ ਤੋਂ ਰਿਹਾ ਨਾ ਗਿਆ ਤੇ ਉਹਨੇ ਕਿਹਾ ਭਗਤ ਨਾਮਦੇਵ ਜੀ ਨੂੰ, ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿ ਛਾਨ ਛੁਵਾਈ ਹੋ, ਤੋ ਪਹਿ ਦੁੱਗਣੀ ਮਜ਼ਦੂਰੀ ਦੈ ਹੋ, ਮੋ ਕਉ ਬੇਢੀ ਦੇਹੋ ਬਤਾਈ ਹੋ। ਪਾੜ ਪੜੋਸਣ, ਪਾੜ ਦਾ ਮਤਲਬ ਹੈ ਉਹਨੂੰ ਵਿੰਡੋ ਕਹਿ ਦਈਏ, ਬਾਰੀ ਕਹਿ ਦਈਏ ਜਾਂ ਮੋਰਾ ਕਹਿ ਦਈਏ। ਪਾੜ, ਪਾੜ ਦਾ ਮਤਲਬ ਹੈ ਮੋਰਾ, ਵਿੰਡੋ, ਤਾਕੀ ਕਹਿ ਦਈਏ ਆਪਾਂ। ਉਹਦੇ ਵਿੱਚ ਖੜ੍ਹ ਕੇ ਗੁਆਂਢਣ ਪੁੱਛਦੀ ਹੈ, ਪਾੜ ਪੜੋਸਣ, ਪੜੋਸਣ ਦਾ ਮਤਲਬ ਹੈ ਗੁਆਂਢਣ, ਪੂਛ ਲੈ ਨਾਮਾ, ਭਗਤ ਨਾਮਦੇਵ ਜੀ ਨੂੰ ਪੁੱਛਦੀ ਹੈ, ਕਾ ਪਹਿ ਛਾਨ ਛੁਵਾਈ ਹੋ। ਭਗਤ ਨਾਮਦੇਵ ਜੀ ਨੂੰ ਕਹਿੰਦੀ, ਆਹ ਛੰਨ ਤੂੰ ਕੀਹਤੋਂ ਪਵਾਈ ਆ? ਐਨੀ ਸੋਹਣੀ ਛੰਨ ਕੀਹਤੋਂ ਬਣਵਾਈ ਹੈ? ਭਗਤ ਨਾਮਦੇਵ ਜੀ ਨੂੰ ਕਹਿਣ ਲੱਗੀ, ਤੋ ਪਹਿ ਦੁੱਗਣੀ ਮਜ਼ਦੂਰੀ ਦੈ ਹਉ, ਮੋ ਕੋ ਬੇਢੀ ਦੇਹੋ ਬਤਾਈ ਹੋ। ਤੋ ਪਹਿ, ਤੇਰੇ ਨਾਲੋਂ ਮੈਂ ਦੁੱਗਣੀ ਜਿਹੜੀ ਦਿਹਾੜੀ ਮਿਹਨਤ ਦੇਵਾਂਗੀ। ਮਜ਼ਦੂਰੀ ਦਾ ਮਤਲਬ ਮਿਹਨਤ, ਦਿਹਾੜੀ। ਮੈਂ ਤੇਰੇ ਨਾਲੋਂ ਦੁੱਗਣੀ ਦਿਹਾੜੀ ਦੇਵਾਂਗੀ, ਮਜ਼ਦੂਰੀ ਦੇਵਾਂਗੀ, ਮਜ਼ਦੂਰੀ। ਮੋ ਕੋ ਬੇਢੀ, ਬੇਢੀ ਦਾ ਮਤਲਬ ਹੈ ਬੰਨ੍ਹਣ ਵਾਲਾ, ਮਿਸਤਰੀ ਕਹਿ ਲਈਏ। ਕਹਿੰਦੇ ਮੋ ਕੋ ਬੇਢੀ ਦੇਹੋ ਬਤਾਈ ਹੋ। ਭਗਤ ਨਾਮਦੇਵ ਜੀ ਨੂੰ ਗੁਆਂਢਣ ਕਹਿੰਦੀ, ਇਹ ਤੂੰ ਇਹ ਛੰਨ ਕੀਹਤੋਂ ਬਣਵਾਈ ਹੈ? ਮੈਨੂੰ ਉਹ ਮਿਸਤਰੀ ਦੱਸ, ਮਿਸਤਰੀ ਦਾ ਐਡਰੈਸ ਦੇ, ਤੇਰੇ ਨਾਲੋਂ ਮੈਂ ਦੁੱਗਣੇ ਪੈਸੇ ਦੇਵਾਂਗੀ। ਹੁਣ ਭਗਤ ਨਾਮ ਜੀ ਕਹਿਣ ਲੱਗੇ, ਭੈਣੇ ਰੀ ਬਾਈ, ਉਧਰਲੀ ਬੋਲੀ ਹੈ ਮਹਾਰਾਸ਼ਟਰ ਦੀ, ਰੀ ਬਾਈ, ਹੇ ਮੇਰੀਏ ਭੈਣੇ, ਬੇਢੀ ਦੇਣ ਨਾ ਜਾਈ। ਹੇ ਮੇਰੀਏ ਭੈਣੇ, ਇਹ ਜਿਹੜਾ ਬੇਢੀ ਹੈ ਨਾ, ਇਹਦਾ ਐਡਰੈਸ ਕੋਈ ਨਹੀਂ ਹੈ।
ਇਹ ਕਿਤੇ ਪਿੰਡ 'ਚ ਨਹੀਂ ਵਸਦਾ, ਮੈਂ ਨਾ ਹੀ ਤੈਨੂੰ ਇਹ ਬੇਡੀ ਦੇ ਸਕਦਾ, ਕਿਉਂਕਿ ਵੇਢੀ ਪ੍ਰੀਤ ਮਜ਼ਦੂਰੀ ਮੰਗੈ, ਜੇ ਕੋ ਛਾਨ ਛਵਾਵੈ ਹੋ। ਭਗਤ ਨਾਮਦੇਵ ਜੀ ਕਹਿਣ ਲੱਗੇ, ਮੇਰੀ ਇਹ ਭੈਣੇ, ਜਿਹੜਾ ਇਹ ਮਿਸਤਰੀ ਹੈ ਨਾ, ਛੰਨ ਬੰਨ੍ਹਣ ਵਾਲਾ, ਇਹ ਜਿਹੜੀ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ। ਭਾਵ ਪ੍ਰੀਤ ਕਿਹੜੀ? ਆਪਾਂ ਗੁਰਦੁਆਰਾ ਸਾਹਿਬ ਆਉਂਦੇ ਆ ਨਾ, ਕਿਹਦੇ ਕਰਕੇ ਆਉਂਦੇ ਆ? ਵੀ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦੇ ਆ। ਇਹ ਪ੍ਰੀਤ ਆ, ਪ੍ਰੀਤੀ ਹੈ। ਇਹ ਪ੍ਰੀਤੀ ਸਾਨੂੰ ਖਿੱਚ ਕੇ ਲਾਉਂਦੀ ਹੈ। ਸਤਿਗੁਰੂ ਜੀ ਦੀ ਪ੍ਰੀਤੀ ਸਾਨੂੰ ਇੱਥੇ ਖਿੱਚ ਕੇ ਲੈ ਕੇ ਆਉਂਦੀ ਆ। ਮੋ ਕੋ ਵੇਢੀ ਪ੍ਰੀਤ ਮਜ਼ਦੂਰੀ ਮੰਗੈ, ਜਿਹੜਾ ਬੇਡੀ ਹੈ, ਮਿਸਤਰੀ ਹੈ, ਛੰਨ ਬੰਨ੍ਹਣ ਵਾਲਾ ਹੈ, ਉਹ ਪ੍ਰੀਤ ਦੀ ਦਿਹਾੜੀ ਮੰਗਦਾ ਹੈ। ਤਾਂ ਫਿਰ ਆਪਣ ਵੇਢੀ ਆਵੈ ਹੋ, ਫਿਰ ਉਹ ਆਪਣੇ ਆਪ ਆ ਜਾਂਦਾ। ਜੇ ਕੋਈ ਉਹਨੂੰ ਪ੍ਰੀਤ ਦੀ ਮਜ਼ਦੂਰੀ ਦਿੰਦਾ, ਆਪਣੇ ਸਵਾਸਾਂ ਦੇ ਨਾਲ ਉਹਨੂੰ ਸਿਮਰਦਾ ਹੈ, ਫਿਰ ਆਪਣੇ ਆਪ ਉਹ ਮਿਸਤਰੀ ਤੁਰਿਆ ਆਉਂਦਾ ਹੈ। ਇਸ ਤਰ੍ਹਾਂ ਹੀ ਬਾਬਾ ਰਵਿਦਾਸ ਜੀ ਮਹਾਰਾਜ ਜੀ ਨੂੰ ਕਿਹਾ, ਕਹਿਣ ਲੱਗੇ, ਤੁਹਾਡੇ ਸਾਰੇ ਕਾਰਜ ਹੋ ਰਹੇ ਨੇ, ਤੁਹਾਡੀ ਪੱਥਰੀ ਦੇ ਥੱਲੇ ਗੰਗਾ ਚੱਲਦੀ ਆ, ਤੁਹਾਡੀ ਜਿਹੜੀ ਕੁੰਡੜੀ ਪਈ ਆ, ਬਠਲੀ ਪਈ ਆ ਪਾਣੀ ਵਾਲੀ, ਜਿਹਦੇ ਵਿੱਚ ਚੰਮ ਭਿਉਂਦੇ ਹੋ, ਉਹਦੇ ਵਿੱਚ ਗੰਗਾ ਦੇ ਦਰਸ਼ਨ ਹੋ ਜਾਂਦੇ ਨੇ, ਤੇ ਤੁਹਾਨੂੰ ਇਹ ਕਿੱਥੋਂ ਮਿਲਿਆ ਵਰਦਾਨ? ਭਗਤ ਨਾਮਦੇਵ ਜੀ ਕਹਿਣ ਲੱਗੇ ਉਹਨੂੰ ਕਿ ਵੀ ਕਿੰਨੇ ਕੁ ਪੈਸਿਆਂ ਦਾ ਇਹ ਮਿਲਿਆ? ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਭਾਈ ਮੈਂ ਤੋ ਮੋਲ ਮਹਿੰਗੀ ਲਈ ਜੀਅ ਸੱਟੈ। ਕਹਿੰਦੇ ਜਿਹੜੀ ਇਹ ਚੀਜ਼ ਵਸਤੂ ਹੈ ਨਾ, ਵੀ ਮੇਰੇ ਚੰਮ ਭਿਉਣ ਵਾਲੀ ਬਠਲੀ ਦੇ ਪਾਣੀ ਦੇ ਵਿੱਚ ਗੰਗਾ ਜੀ ਦੇ ਦਰਸ਼ਨ ਹੁੰਦੇ ਨੇ, ਮੇਰੀ ਪੱਥਰੀ ਦੇ ਥੱਲੇ ਗੰਗਾ ਜੀ ਦੇ ਦਰਸ਼ਨ ਹੋ ਰਹੇ ਨੇ, ਜਿਹਦੇ ਉੱਪਰ ਧਰ ਕੇ ਮੈਂ ਚੰਮ ਕੁੱਟਦਾ, ਜੋੜੇ ਬਣਾਉਣਾ। ਕਹਿੰਦੇ ਇਹ ਜਿਹੜੀ ਵਸਤੂ ਹੈ, ਮੈਂ ਤਾਂ ਬੜੀ ਮਹਿੰਗੀ ਲਈ ਆ। ਕਾਹਦੇ ਨਾਲ ਲਈ ਆ? ਜੀਅ ਸੱਟੈ। ਜੀ ਦਾ ਮਤਲਬ ਮੈਂ ਆਪਣਾ ਮਨ ਪਰਮਾਤਮਾ ਨੂੰ ਦੇ ਦਿੱਤਾ ਤੇ ਪਰਮਾਤਮਾ ਵਾਹਿਗੁਰੂ ਨੇ ਮੇਰੇ ਤੇ ਇਹ ਬਖਸ਼ਿਸ਼ਾਂ ਕਰ ਦਿੱਤੀਆਂ। ਹੁਣ ਮਹਾਰਾਜ ਜੀ ਫਰਮਾਨ ਕਰਦੇ ਹਨ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕਾ ਕਹੋ ਕਾ ਕੀ ਕਮੀਆ। ਮੇਰੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹੇ ਭਾਈ, ਜਿਹਦਾ ਮਿੱਤਰ ਪਰਮਾਤਮਾ ਬਣ ਜਾਵੇ, ਵਾਹਿਗੁਰੂ ਬਣ ਜਾਵੇ, ਉਸ ਪਿਆਰੇ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਹੁਣ ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਜਿਨ੍ਹਾਂ ਨੇ ਪ੍ਰੀਤਾਂ ਕਰੀਆਂ, ਉਹਨਾਂ ਨੂੰ ਪਰਮਾਤਮਾ ਵਾਹਿਗੁਰੂ ਨੇ ਕੀ ਬਖਸ਼ਿਸ਼ਾਂ ਕੀਤੀਆਂ? ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਹੁਣ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਪ੍ਰੀਤੀ ਕਰੀ, ਉਹਨਾਂ ਨੂੰ ਵਾਹਿਗੁਰੂ ਨੇ 10 ਸਭ ਨਿਧਾਨ, 10 ਅਸ਼ਟ ਸਿਧਾਨ, ਸਾਰੇ ਖਜ਼ਾਨੇ। ਤੇ ਮਹਾਰਾਜ ਜੀ ਕਹਿੰਦੇ 10 ਅਸ਼ਟ, 10 18 ਸਿੱਧੀਆਂ, ਜਿਹਦੇ ਵਿੱਚ ਗੁਰਬਾਣੀ ਵਿੱਚ ਮਹਾਰਾਜ ਜੀ ਫਰਮਾਨ ਕਰਦੇ ਹਨ, ਨਵ ਨਿਧੀ 18 ਸਿੱਧੀ।